Punjabi Culture blog ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਪੂਣ ਸਲਾਈ ਬਾਰੇ ਜਾਣਕਾਰੀ ਦੇਵਾਂਗਾ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਇੱਕ ਬੇਨਤੀ ਹੋਰ ਆ ਛੋਟੀ ਜਿਹੀ, ਕਈ ਵੀਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿੰਦੇ ਨੇ, ਕਈ ਵੀਰ ਭੈਣ ਸਬਸਕ੍ਰਾਈਬ ਤਾਂ ਕਰ ਦਿੰਦੇ ਨੇ ਤੇ ਬਾਅਦ ਵਿੱਚ ਫਿਰ ਅਨਸਬਸਕ੍ਰਾਈਬ ਕਰ ਦਿੰਦੇ ਨੇ। ਸੋ ਕਿਰਪਾ ਕਰਕੇ ਇਹੋ ਜਿਹੀ ਮਾੜੀ ਸੋਚ ਨਾ ਰੱਖੋ, ਵਧੀਆ ਕੰਮ ਦੀ ਸਪੋਰਟ ਕਰਿਆ ਕਰੋ ਜੀ, ਤਾਂ ਕਿ ਅੱਗੇ ਤਾਂ ਕਿ ਅਗਲਾ ਅੱਗੇ ਹੋਰ ਵੱਧ ਸਕੇ। ਸੋ ਕਿਰਪਾ ਕਰਕੇ ਇਹੋ ਜਿਹੀ ਸੋਚ ਨਾ ਰੱਖਿਆ ਕਰੋ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਹੁਣ ਪੂਣ ਸਲਾਈ ਤੇ ਦਿੰਨਾ ਉਹਦੇ ਬਾਰੇ ਜਾਣਕਾਰੀ। ਇਹ ਹੁੰਦੀ ਹੈ ਜੀ ਪੂਣ ਸਲਾਈ। ਪੁਰਾਣਿਆਂ ਵੇਲੇ ਪੁਰਾਣੇ ਵੇਲਿਆਂ ਵਿੱਚ ਜਦ ਰੂੰ ਪਿੰਜਿਆ ਜਾਂਦਾ ਸੀ ਤਦ ਇਸ ਦੀਆਂ ਪੂਣੀਆਂ ਵੱਟੀਆਂ ਜਾਂਦੀਆਂ ਸਨ। ਇਹ ਜਿਹੜੀਆਂ ਪੂਣੀਆਂ ਹੁੰਦੀਆਂ ਸੀ, ਇਹ ਸੱਤ ਤੋਂ ਸੱਤ ਅੱਠ ਇੰਚ ਲੰਮੀਆਂ ਤੇ ਪੌਣਾ ਕੁ ਇੰਚ ਵਿਆਸ ਦੀਆਂ ਹੁੰਦੀਆਂ ਸੀ। ਇਹਨਾਂ ਨੂੰ ਵੱਟਣ ਲਈ ਕਾਨਿਆਂ ਦੇ ਬੁੰਬਲਾਂ ਦੀ ਪਤਲੀ ਕਾਨੀ ਲਈ ਜਾਂਦੀ ਸੀ। ਜਿਹੜਾ ਸੜਕੜਾ ਹੁੰਦਾ ਉਹਦੇ ਕਾਨੇ ਲਏ ਜਾਂਦੇ ਸੀ, ਜਿਸ ਤਰ੍ਹਾਂ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ। ਇਸੇ ਨੂੰ ਹੀ ਪੂਣ ਸਲਾਈ ਕਹਿੰਦੇ ਹਨ। ਕਿਸੇ ਸਾਫ਼ ਕੱਪੜੇ ਉੱਤੇ ਬੈਠ ਕੇ ਕੁੜੀਆਂ ਰੂੰ ਕੱਤਦੀਆਂ ਹੁੰਦੀਆਂ ਸਨ। ਕੁਝ ਰੂੰ ਜ਼ਮੀਨ ਉੱਤੇ ਵਿਛਾ ਦਿੱਤਾ ਜਾਂਦਾ ਸੀ ਤੇ ਖੱਬੇ ਹੱਥ ਨਾਲ ਇਹ ਪੂਣ ਸਲਾਈ ਉਸ ਰੂੰ ਤੇ ਰੱਖ ਕੇ ਸੱਜੇ ਹੱਥ ਨਾਲ ਰੂੰ ਇਸ ਉੱਤੇ ਵਲੇਟ ਦਿੱਤਾ ਜਾਂਦਾ ਸੀ।
ਇਹ ਜਿਹੜਾ ਰੂੰ ਲਪੇਟਿਆ ਜਾਂਦਾ ਸੀ, ਇਹਨੂੰ ਪੋਲਾ ਰੱਖਿਆ ਜਾਂਦਾ ਸੀ। ਇਹ ਪੋਲੀਆਂ ਪੋਲੀਆਂ ਪੂਣੀਆਂ ਕੱਤਣ ਲਈ ਛਿੱਕੂ ਵਿੱਚ ਰੱਖ ਲਈਆਂ ਜਾਂਦੀਆਂ ਸੀ। ਜਦੋਂ ਪੂਣੀਆਂ ਪੂਣ ਸਲਾਈ ਤੇ ਬਣ ਜਾਂਦੀਆਂ ਤਾਂ ਇਹਨਾਂ ਨੂੰ ਛਿੱਕੂ ਦੇ ਵਿੱਚ ਰੱਖ ਲਿਆ ਜਾਂਦਾ ਸੀ। ਕਈ ਕੁੜੀਆਂ ਤਰਿੰਜਾਂ ਵਿੱਚ ਕਈ ਕੁੜੀਆਂ ਤਰਿੰਜਾਂ ਵਿੱਚ ਪੂਣੀਆਂ ਦੀਆਂ ਪਿੜੀਆਂ ਵੀ ਪਾ ਲੈਂਦੀਆਂ ਸਨ। ਉਹ ਚਾਰ ਚਾਰ ਪੂਣੀਆਂ ਜੋੜ ਕੇ ਵੱਖਰੇ ਵੱਖਰੇ ਘਰ ਬਣਾ ਲੈਂਦੀ ਲੈਂਦੀਆਂ ਤੇ ਹਰ ਘਰ ਨੂੰ ਕੱਤਣ ਲੱਗਿਆ ਨਵਾਂ ਗੀਤ ਵੀ ਗਾਉਂਦੀਆਂ। ਲਓ ਸੁਣੋ ਪੂਣ ਸਲਾਈ ਬਾਰੇ ਇੱਕ ਗੀਤ। ਪਤਲੀ ਪੂਣ ਸਲਾਈ ਵਰਗੀਏ, ਪਤਲੇ ਲੱਕ ਦੀਏ ਕੁੜੀਏ, ਲੱਕ ਮਰੋੜਾ ਨਾ ਖਾ ਜਾਵੇ, ਊਰੀ ਵਾਂਗ ਨਾ ਮੁੜੀਏ, ਖਿਲਰਨ ਜਾਵੀਂ ਨੀ, ਖਿਲਰਨ ਨਾ ਜਾਵੀਂ ਨੀ, ਨੀ ਮਹਿੰਦੀ ਦੀ ਪੁੜੀਏ, ਖਿਲਰਨ ਨਾ ਜਾਵੀਂ ਨੀ। ਸੋ ਇਸ ਤਰ੍ਹਾਂ ਲੋਕ ਗੀਤਾਂ ਵਿੱਚ ਪੂਣ ਸਲਾਈ ਦਾ ਜ਼ਿਕਰ ਆਉਂਦਾ ਏ। ਚਰਖਾ ਕੱਤਣ ਵਾਲਿਆਂ ਦੀ, ਜਿਹੜੀ ਜਨਾਨੀ ਚਰਖਾ ਕੱਤਦੀਆਂ ਹੁੰਦੀਆਂ ਸੀ, ਉਹਨਾਂ ਦੀ ਇਹ ਬਹੁਤ ਹੀ ਅਹਿਮ ਚੀਜ਼ ਹੁੰਦੀ ਸੀ। ਮਿਲ ਤਾਂ ਭਾਵੇਂ ਆਮ ਹੀ ਸੜਕੜੇ ਦੀ ਬਣ ਜਾਂਦੀ ਸੀ, ਕਿਉਂਕਿ ਅੱਗੇ ਆਮ ਹੀ ਸੜਕੜੇ ਟਿੱਬਿਆਂ ਉੱਤੇ ਖੜ੍ਹੇ ਹੁੰਦੇ ਸੀ ਅਤੇ ਉਹਨਾਂ ਦੇ ਕਾਨੇ ਤੋੜ ਕੇ ਇਹ ਪੂਣ ਸਲਾਈਆਂ ਬਣਾ ਲਈਆਂ ਜਾਂਦੀਆਂ ਸੀ ਅਤੇ ਫਿਰ ਇਹਨਾਂ ਉੱਤੇ ਹੀ ਪੂਣੀਆਂ ਵੱਟੀਆਂ ਜਾਂਦੀਆਂ ਸੀ ਹੱਥਾਂ ਦੇ ਨਾਲ। ਸੋ ਫਿਰ ਉਹਨਾਂ ਪੂਣੀਆਂ ਨੂੰ ਚਰਖੇ ਉੱਤੇ ਕੱਤ ਕੇ ਗਲੋਟੇ ਬਣਾਏ ਜਾਂਦੇ ਸੀ ਅਤੇ ਫਿਰ ਦੂਹਰਾ ਤੀਹਰਾ ਕਰਕੇ ਉਹਦਾ ਸੂਤ ਬਣਾਇਆ ਜਾਂਦਾ ਸੀ। ਇਸ ਤਰ੍ਹਾਂ ਰੂੰ ਪਿੰਜਣ ਤੋਂ ਬਾਅਦ ਇਹਨਾਂ ਪੂਣ ਸਲਾਈਆਂ ਦੀ ਜ਼ਰੂਰਤ ਪੈਂਦੀ ਸੀ। ਸੋ ਹੁਣ ਨਾ ਘਰਾਂ 'ਚ ਚਰਖੇ ਰਹੇ ਨੇ ਅਤੇ ਨਾ ਇਹ ਪੂਣ ਸਲਾਈਆਂ।
ਹੁਣ ਤਾਂ ਇਹ ਦਰੀਆਂ ਖੇਸ ਵੀ ਲਏ ਵੀ ਜਾਂਦੇ ਨੇ, ਉਹ ਬਾਜ਼ਾਰ ਵਿੱਚੋਂ ਮੁੱਲ ਹੀ ਖਰੀਦੇ ਜਾਂਦੇ ਨੇ। ਘਰ ਵਿੱਚ ਕੋਈ ਵੀ ਦਰੀਆਂ ਖੇਸ ਨਹੀਂ ਬੁਣਦਾ। ਇਹਦੀ ਜਗ੍ਹਾ ਤੇ ਰੈਡੀਮੇਡ ਕੱਪੜੇ ਆ ਗਏ ਨੇ, ਜੋ ਬਾਜ਼ਾਰ ਵਿੱਚੋਂ ਖਰੀਦ ਕੇ ਵਰਤੇ ਜਾਂਦੇ ਨੇ। ਸੋ ਇਸ ਕਰਕੇ ਇਹ ਪੂਣ ਸਲਾਈ ਜਿਹੜੀ ਹੈ, ਪੂਣ ਸਲਾਈ, ਇਹ ਵੀ ਘਰਾਂ ਵਿੱਚੋਂ ਅਲੋਪ ਹੋ ਗਈ ਆ, ਕਿਉਂਕਿ ਹੁਣ ਲੋਕ ਇਹਦੀ ਵਰਤੋਂ ਨਹੀਂ ਕਰਦੇ। ਨਾ ਹੀ ਹੁਣ ਕੋਈ ਕਪਾਹ ਬੀਜਦਾ। ਅੱਗੇ ਹਰੇਕ ਪਿੰਡ ਵਿੱਚ ਕਪਾਹਾਂ ਬੀਜੀਆਂ ਹੁੰਦੀਆਂ ਸੀ, ਨਰਮੇ ਬੀਜੇ ਹੁੰਦੇ ਸੀ, ਜਿਨ੍ਹਾਂ ਦਾ ਘਰੇ ਹੀ ਸੂਤ ਤਿਆਰ ਕੀਤਾ ਜਾਂਦਾ ਸੀ, ਫਿਰ ਦਰੀਆਂ ਖੇਸ ਬੁਣੇ ਜਾਂਦੇ ਸੀ। ਹੌਲੀ ਹੌਲੀ ਇੱਕ ਇੱਕ ਕਰਕੇ ਇਹ ਪੁਰਾਤਨ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਲੋੜ ਆ, ਤਾਂ ਕਿ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕੀਏ। ਸੋ ਇਹ ਜਿਹੜੀ ਪੂਣ ਸਲਾਈ ਮੇਰੇ ਹੱਥੇ ਫੜੀ ਹੋਈ ਆ, ਇਹ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ। ਜਿਸ ਵੀ ਵੀਰ ਭੈਣ ਨੇ ਆ ਕੇ ਦੇਖਣੀ ਹੋਵੇ, ਦੇਖ ਸਕਦਾ। ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਸੋ ਇਹ ਤੀ ਜੀ ਪੂਣ ਸਲਾਈ ਬਾਰੇ ਜਾਣਕਾਰੀ। ਮੈਨੂੰ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਕਿਰਪਾ ਕਰਕੇ ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਹੈ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।